ਇਸ ਮਹੀਨੇ ਹਫਤੇ ਚ ਸ਼ਾਇਦ ਇਹਨਰ ਕੋਸ਼ਤ ਤੋਂ ਤੋਂ ਮਾਰਕਤਾ ਹੋਈਆਂ ਸੀ ਸਵੈਚਿੰਗ ਨੇ ਆ ਜਿੱਦੇ ਦੁਕਾਨਾਂ ਦੇ ਮੇਬਰ ਜਾ ਕੇ ਦੁਕਾਨਦਾਰਾਂ ਵੱਲੋਂ ਕੋਈ ਵੀ ਟੱਟ ਹੋਈ ਸੀ ਕਿ ਉਹ ਕਾਫੀ ਉਹ ਜਿਹੜੀਆਂ ਵੀ ਮਾਰਨ ਹੋਈਆਂ ਸੀ ਦੇ ਕਾਫੀ ਲੋਕਾਂ ਚੰਨ ਕਨੈਕਟ ਹੋਇਆ ਸੀ ਜੀ ਤੋਂ ਉਪਰ ਜਦ ਕਰਵਾਏ ਕਰਦੇ ਹੋਏ ਸਾਡੇ ਐਸ.ਡੀ. ਸਾਹਿਬ ਦੇ ਵਿਚਾਰ ਨੂੰ ਲੈ ਕੇ ਦੇਖੋ ਜਿੱਥੇ ਉਹ ਇਹ ਕਿ ਮੇਲ ਜਿਵੇਂ ਕਿ ਹੁੰਦਾ ਉਹ ਦੋਵੇਂ ਜਣੇ ਰੱਖ ਕੇ ਜਿਵੇਂ ਇੱਕ ਰਾਹੁਲ ਰਾਹੁਲ ਦਿੱਲੀ ਤੋਂ ਪ੍ਰਸੰਦਰਪਾਲ ਤੇ ਸ਼ੰਸ਼ੇਸ਼ ਵੀ ਸ਼ੇਰਾਪੁਰ ਨਾਣਾ ਇਹ ਜਿਹੜੇ ਦੋਵੇਂ ਮਕਰਦਾਂ ਦੇ ਜਿਹੜੇ ਹੈਪੀ ਰੋਸ਼ੀ ਆ ਇਹਨਾਂ ਦੋਨੋਂ ਨੂੰ ਗ੍ਰਿਫਤਾਰ ਕਰ ਲਿਆ ਗਿਆ ਹੈ ਇਹਨਾਂ ਕੋਲੋਂ ਇੱਕ ਨਕਲੀ ਪਿਸਤੌਲ ਤੇ ਇੱਕ ਵਾਰਦਾਤ ਵਾਲੇ ਦਾ ਡਾਫਰ ਇਹ ਦੋਵੇਂ ਚੀਜ਼ਾਂ ਬਰਾਮਦ ਕਰ ਲਈਏ ਇੱਕ ਇਹਦਾ ਤੀਜਾ ਹੋ ਸਕਦੀ ਹੈ ਉਹਦੇ ਲਈ ਵੀ ਪਹਿਲਾਂ ਝੰਡਾ ਚਲ ਗਿਆ ਉਹਨੂੰ ਜਲਦੀ ਗ੍ਰਿਫਤਾਰ ਕਰ ਲਿਆਓ ਸੁਭਾਸ਼ ਸਿੰਘ ਵੀ ਦੱਸਣਗੇ ਇਹ ਲੋਕਾਂ ਨੂੰ ਨੰਗਰ ਸਰ ਮੱਲਾ ਉਤਦੇ ਰਹਿਣ ਵਾਲੇ ਹੈ ਪਹਿਲਾ ਵੀ ਇਹਨਾਂ ਤੇ ਜਿਵੇਂ ਕਿ ਰਾਹੁਲ ਪਿੰਲੀ ਜਾਂਦੇ ਅੱਠਵੇਂ ਗ੍ਰੀਮ ਕਟਵੇ ਦਾ ਅਭਿਆਨ ਤੋਂ ਹੋਣ ਦੇ ਕੇ ਹੋਰ ਲਈ ਚੱਲੇ ਦੂਜੇ ਸਾਥ ਦੇ ਗਰਦਵੇ ਕਰ ਗਿਆ ਦੂਸਰਾ ਲੜਕਾ ਜਿਹੜਾ ਵੀ ਪਹਿਲਾਂ ਜੁਬਾਈਨ ਸਿਟੀ ਦੇ ਉਸਦੇ ਵੀ ਬਰਾਮਦ ਹੋਣ ਦੇ ਕਟਵੇ ਕਰਦੇ ਰਹੇ ਹੈ ਮੈਂ ਅੱਜ ਵੀ ਬੰਨ ਇੱਕ ਬੋਰਲ ਕੇ ਰੋਧਲੇ ਬੰਨੇ ਕਾਇਕ ਬਣਾਇਆ ਸੀ ਕਦੇ ਮੋਟਰਸਾਈਕਲ ਦੇ ਕਦੇ ਅੱਤਵਾਦੀ ਤੇ ਮਟਲੀ ਪਿਸਤਲ ਲੈ ਕੇ ਬੱਤ ਲੈ ਕੇ ਦੁਕਾਨ ਤੇ ਜਾ ਕੇ ਜੋ ਗੋਰਾਤਮ ਕਰਤੀ ਉਹਨਾਂ ਨੂੰ ਕੋਹ ਮਹੀਨਾ ਕਰਦੇ ਜੀ ਤੇ ਅੱਜ ਫੜੇ ਜਾਣ ਨਾਲ ਸ਼ਹਿਰ ਵਿੱਚ ਕਾਫੀ ਰਾਤ ਨੂੰ ਸੂਚੀ ਸਰਜੀ ਨਹੀਂ ਕਿਉਂ ਹੁੰਦਾ ਤਾਂ ਸਿੱਕਿਆ ਇਹਨਾਂ ਇਹਨਾਂ ਵੀ ਸਰਜ ਜਿਹੜੇ ਪਿਛਲੇ ਹਫਤੇ ਬ੍ਰਾਂਡ ਦੀਆਂ ਨੂੰ ਕਰਵਾਤ ਕਰਨੀਆਂ ਸੀ ਉਹਨਾਂ ਦੇ ਨੇਮ ਚੁਣੀਆਂ ਤੇ ਮੀ ਚਾਰ ਵੀ ਦਿਨ ਪਹਿਲਾਂ ਵੀ ਇਹਨਾਂ ਨੇ ਉਦੋਂ ਵੀ ਨਗਰ ਨਿਗਮ ਦੀ ਕੋਸ਼ਿਸ਼ ਰੱਜ ਜਿਹੜਾ ਨੇ ਵਾਅਦਾ ਕੀਤਾ ਸੀ ਸੋ 8 ਦੇ ਗਰੀਬ ਜਿਹੜੇ ਹੈਗੇ ਆ ਮੁਕਰਦੇ ਨੇ ਵੀ ਸਾਡੇ ਅੱਗੇ ਆਉਂ ਟ੍ਰੇਸ ਹੋ ਚੁੱਕੇ ਆ ਬਾਕੀ ਉਹਦੇ ਨੂੰ ਡੀਸਟਾਰਟ ਕੀਤਾ ਜਾ ਰਹੇ ਆ ਇਸਟਾਰਟ ਕਰਦੇ ਨੇ ਰਿਵਾਰਡ ਹਾਸਲ ਕਰਕੇ ਹੋਰ ਵੀ ਇਹਦਾ ਕੋਈ ਨਿਕਲ ਨਾ ਕੋਈ ਨੰਬਰ ਦੇਣ ਗੱਲ ਨਹੀਂ ਹੈ ਕੋਈ ਦਰਸ਼ਾ ਕੁਝ ਹੋਰ ਆਦੀ ਇੱਕ ਤਾਂ ਪ੍ਰੈਕਟੋਰ ਮਿਲਿਆ ਬਾਕੀ ਹੋਰ ਜਿਹੜੇ ਪ੍ਰੈਕਟੋਰਾਂ ਦੇ ਬਾਰਤੋਂ ਕਰਦੇ ਇੱਕ ਵਾਰੀ ਮਿਲ ਗਿਆ ਇੱਕ ਪਲਟੀਦਾ ਮੋਟਰਸਾਈਕਲ ਉਹ ਵੀ ਮਿਲ ਗਿਆ ਬਾਕੀ ਹੋਰ ਗੱਲ ਜਿਵੇਂ ਜਿਵੇਂ ਟਾਈਮ ਲੱਗੂਗਾ ਕਿ ਮੈਡੀਕਲ ਸਟੋਰ ਮਾਲਕ ਜਿਹੜਾ ਜਾਨਾ ਮੈਂ ਉਹ ਵੀ ਚੀਜ਼ ਬਾਹਰ ਦੀ ਹੋਈ ਤੇ ਜਾਨਾ ਲਗੂ ਆਦੀ ਸਾਰਾ ਸਭ ਨਿਕਲਦੇ ਨਾ ਕਿ ਕਿਸੇ ਨਾਲ ਬਾਰ ਨਹੀਂ ਕਿਸੇ ਨੂੰ ਨਹੀਂ ਇਹ ਵੀ ਇਹਦੇ ਗੱਤਾਰ ਕੀਤੇ ਆ ਹੁਣ ਅੱਜ ਦੇ ਅੰਝ ਇਹਨਾ ਕੁਝ ਖਲਾਸਾ ਹੋ ਗਿਆ ਤੇ ਰਿਵਾਰਡ ਹਾਸਲ ਕਰਕੇ ਉਹ ਹੋ ਪਿਛਲੇ ਹਫਤੇ ਚ ਸ਼ਹਿਰ ਦੇ ਅੰਦਰ ਕੁਝ ਤੋਂ ਤਿੰਨ ਮਾਰਕਾ ਹੋਈਆਂ ਸੀ ਸੈਕਟੋਰ 3 ਦੇ ਆ ਇਹਨਾਂ ਦੁਕਾਨਾਂ ਦੇ ਅੰਦਰ ਜਾ ਕੇ ਦਾਲਦਾਰਾਂ ਪਾਸੋਂ ਲੋਕ ਕੋਲੋਂ ਹਟਾ ਦਿੱਤੀ ਹੋਈ ਸੀ ਉਹ ਕਾਫੀ ਉਹ ਜਿਹੜੀਆਂ ਮਾਰਨ ਹੋਈਆਂ ਸੀ ਤੇ ਕਾਫੀ ਲੋਕਾਂ ਦਾ ਕੰਪਲੇਨਟ ਹੋਇਆ ਸੀ ਜੀ ਤੋਂ ਉੱਤੇ ਜਦ ਕਰਾ ਵੀ ਕਰਦੇ ਹੋਏ ਸਾਡੇ ਐਸ.ਪੀ ਸਾਹਿਬ ਦੇ ਵਿਚਾਰ ਰਿਚਾ ਹੈ ਤਾਂ ਦੇਖੋ ਜਿਾ ਤੇ ਉੱਥੇ ਜਿਹੜੇ ਮੇਨ ਜਿਵੇਂ ਕਿ ਯੂਜ਼ਰ ਉਹ ਦੋਵੇਂ ਗੜੇ ਲੜਕੇ ਜਿਹੜਾ ਇੱਕ ਰਾਹੁਲ ਰਾਹੁਲ ਦਿੱਲੀ ਪੁੱਤਰ ਸੰਦਰਪਾਲ ਤੇ ਸ਼ਮਸ਼ੇਰ ਸਿੰਘ ਛੇੜਾ ਪੁੱਤਰ ਲਾਗਾ ਇਹ ਜਿਹੜੇ ਦੋਵੇਂ ਮਕਰਦ ਰਹੇ ਜਿਹੜੇ ਹੈਪੀ ਰੋਸ਼ੀ ਆ ਇਹਨਾਂ ਦੋਵਾਂ ਨੂੰ ਗ੍ਰਿਫਤਾਰ ਕਰ ਲਿਆ ਗਿਆ ਹੈ ਇਹਨਾਂ ਕੋਲੋਂ ਇੱਕ ਨਕਲੀ ਪਿਸਤੌਲ ਤੇ ਇੱਕ ਵਾਰਦਾਤ ਦੇ ਵਾਅਦੇ ਦਾ ਦਸਤਾਵੇਜ਼ ਇਹ ਦੋਵੇਂ ਚੀਜ਼ਾਂ ਬਰਾਮਦ ਕਰ ਲਈਏ ਇੱਕ ਇਹਦਾ ਤੀਜਾ ਹੋ ਸਕਦੀ ਹੈ ਉਹਦੇ ਲਈ ਵੀ ਪੜਤਾਲ ਚੱਲ ਰਹੀ ਹੈ ਉਹਨੂੰ ਜਲਦੀ ਗ੍ਰਿਫਤਾਰ ਕਰ ਲਿਆ ਜਾਵੇ ਇਹ ਲੋਕਲ ਨੰਗਰ ਪਰ ਮੱਲਾਉਤ ਤੇ ਰਹਿਣ ਵਾਲੇ ਆ ਪਹਿਲਾਂ ਵੀ ਇਹਨਾਂ ਤੇ ਜਿਹੜੀ ਬੇਕੀ ਰਾਹੁਲ ਪਿੰਡੀ ਜਾਂਦੀ ਹੈ ਅੱਠਵੇਂ ਗ੍ਰੀਮ ਕਟਵੇ ਦਾ ਅਭਿਆਨ ਤੋਂ ਹੋਣ ਦੇ ਕੇ ਹੋਰ ਲਾਈ ਚੱਲੇ ਦੂਸਰੇ ਸਾਥ ਦੇ ਕਰਦਵੇ ਕਰ ਗਿਆ ਦੂਸਰਾ ਲੜਕਾ ਜਿਹੜਾ ਉਹ ਵੀ ਪਹਿਲਾਂ ਜੁਬਾਈਨ ਸਿਟੀ ਦੇ ਉਸ ਦੇ ਬਰਾਣੇ ਵਾਲੇ ਦੇ ਕ ਵੀ ਅੱਜ ਵੀ ਮੈਂ ਇੱਕ ਬੋਰਲ ਕੇ ਰੋਧਲੇ ਬਿੰਦ ਨੇ ਜਾ ਕੇ ਬਣਾਇਆ ਸੀ ਕਦੇ ਮੋਟਰਸਾਈਕਲ ਦੇ ਕਦੇ ਅੱਤਵਾਦੀ ਤੇ ਮਟਲੀ ਪਿਸਤਲ ਲੈ ਕੇ ਬੱਤ ਲੈ ਕੇ ਦੁਕਾਨ ਤੇ ਜਾ ਕੇ ਜੋ ਰਾਤਾਂ ਪਾਤੀ ਉਹਨਾਂ ਨੂੰ ਕੋਮੇ ਨੁਕਸਨ ਕਰਦੇ ਜੀ ਤੇ ਅੱਜ ਫੜੇ ਜਾਣ ਨਾਲ ਸ਼ਹਿਰ ਵਿੱਚ ਕਾਫੀ ਰਾਤ ਨੂੰ ਸੌਂ ਨਹੀਂ ਸਕੀ ਕਿਉਂਕਿ ਉਹਨਾਂ ਦਾ ਸਿੱਕਾ ਇਹਨਾਂ ਦਾ ਇਹਨਾਂ ਨੂੰ ਰੀਸਰਚ ਜਿਵੇਂ ਪਿਛਲੇ ਹਫ਼ਤੇ ਬ੍ਰਾਂਡ ਦੀਆਂ ਨੂੰ ਕਰਵਾਤ ਪਾਉਣੀਆਂ ਸੀ ਉਹਨਾਂ ਦੇ ਨੇਮ ਚੁਣੀਆ ਤੇ ਮੀਂਹ ਚਾਰ ਦਿਨ ਪਹਿਲਾਂ ਵੀ ਇਹਨਾਂ ਨੇ ਉਹਨਾਂ ਵੀ ਨਗਰ ਨਿਗਮੀ ਕੁੱਛਣ ਦਾ ਜਿਹੜਾ ਨੇ ਬਾਤ ਕੀਤਾ ਕੀਤਾ ਸੀ ਸੋ 8 ਤੇ ਗਰੀਬ ਜਿਹੜੇ ਹੈਗੇ ਮਗਰਮੇ ਨੇ ਵੀ ਸਾਡੇ ਹੈਗੇ ਆ ਟ੍ਰੇਸ ਹੋ ਚੁੱਕੇ ਆ ਬਾਕੀ ਉਹਦੇ ਨੂੰ ਡੇਸ਼ ਨਾਲ ਕੀਤਾ ਜਾ ਰਹੇ ਆ ਇਸ ਨਾਲ ਕਰਕੇ ਨਾ ਰਵਾਣ ਹਾਸਲ ਕਰਕੇ ਹੋਰ ਵੀ ਇਹਦਾ ਕੋਈ ਨਿਕਲ ਨਾ ਕੋਈ ਨੰਬਰ ਦੇਣ ਗੱਲ ਨਹੀਂ ਆ ਕੋਈ ਨਸ਼ਾ ਕੁਝ ਹੋਰ ਆ ਦੀ ਇੱਕੋ ਟੈਕਵਾ ਮਿਲਿਆ ਬਾਕੀ ਹੋਰ ਜਿਹੜੇ ਟੈਕਵਾ ਦੇ ਬਾਤ ਕਰਦੇ ਐ ਟੈਕਵਾ ਹੀ ਮਿਲ ਗਿਆ ਇੱਕ ਪਲਸੀਦਾ ਮੋਟਰਸਾਈਕਲ ਆ ਉਹੀ ਮਿਲ ਗਿਆ ਮਹੀ ਹੋਰ ਗਾਂ ਦੇ ਜਿਵੇਂ ਟਾਈਮ ਲਿਖੂਗਾ ਕਿ ਮੈਡੀਕਲ ਸਟੋਰ ਮਾਲਕ ਨੂੰ ਜਿਹੜਾ ਜਾਨਾ ਮੈਂ ਉਹੀ ਚ ਬਾਹਰ ਹੋਈ ਤੇ ਜਾਨਾ ਲਾਹ ਬਾਹਰੋਂ ਸਭ ਨਿਕਲਦੇ ਨਾ ਕਿ ਕਿਸੇ ਨੂੰ ਬਾਹਰ ਨਹੀਂ ਕਿਸੇ ਨੂੰ ਨਹੀਂ ਇਹ ਜੀ ਇਹਦੇ ਗਪਾਰ ਕੀਤੇ ਆ ਹੁਣ ਅੱਜ ਦੇ ਜੀ ਇਹਨਾ ਕੁਝ ਖਲਾਸਾ ਹੋ ਗਿਆ ਤੇ ਰਿਵਾਰਡ ਹਾਸਲ ਕਰਕੇ ਉਹ ਹੋਰ ਵੀ ਜਿਹੜਾ ਅੱਗੇ ਕੀ ਹੋਊਗਾ